ਗੁੱਡ ਮਾਰਨਿੰਗ ਜੀ। ਅੱਜ ਰਾਜਸਥਾਨ ਦਾ ਤੀਜਾ ਦਿਨ ਸਟਾਰਟ ਹੋ ਗਿਆ। ਰਾਤ ਪਏ ਸੀ ਇੱਥੇ ਤੰਬੂ ਲਾ ਕੇ। ਨੀਂਦ ਤਾਂ ਨਹੀਂ ਆਈ ਚੱਜ ਨਾਲ ਰਾਤ, ਕਿਉਂਕਿ ਇੱਥੇ ਸੜਕ ਵਗਦੀ ਬਾਹਲੀ ਸੀ ਆ। ਰਾਤ ਨੂੰ ਵਾਰੀ ਵਾਰੀ ਜਾਗ ਹੀ ਆਈ ਵੀ ਉੱਤੇ ਨਾ ਕੋਈ ਚੜ੍ਹਾ ਦੇ। ਤੇ 7 ਵੱਜ ਚੁੱਕੇ ਆ, 5 ਤਰੀਕ ਹੈ ਤੇ ਕਰਦੇ ਆ ਅੱਗੇ ਦਾ ਬਲੌਗ ਸਟਾਰਟ। ਤੇ ਪਹਿਲਾ ਬਲੌਗ ਜਿਹੜਾ ਲਾਸਟ ਤੇ ਆਊ, ਕਿਉਂਕਿ ਸਾਡਾ ਜਿਹੜਾ ਇੱਕ ਫੋਨ ਸੀਗਾ ਉਹ ਖਰਾਬ ਹੋ ਚੁੱਕਿਆ ਹੈਗਾ। ਤੇ ਰਾਜਗੜ੍ਹ ਆ ਗਏ ਜੀ। ਰਾਜਗੜ੍ਹ ਤੋਂ ਅਸੀਂ ਜਾਵਾਂਗੇ ਗਾਹਾਂ ਝੁੰਝਨੂ। ਝੁੰਝਨੂ ਹੈਗਾ ਇੱਥੋਂ 57 ਕਿਲੋਮੀਟਰ। ਝੁੰਝਨੂ ਤੇ ਲੋਕੇਸ਼ਨਾਂ ਹੈਗੀਆਂ ਜਿਹਨੇ ਦੇਖਣ ਵਾਲੀਆਂ ਹੈਗੀਆਂ। ਕੀ ਕੀ ਲੋਕੇਸ਼ਨ ਹੈ ਤੇ ਕਿੰਨੇ ਟਾਈਮ 'ਚ ਜਾ ਕੇ ਝੁੰਝਨੂ ਉੱਪੜਦੇ ਹੈਗੇ, ਉਹ ਤੁਹਾਨੂੰ ਸਾਰਾ ਦੱਸਦੇ ਆਂ। ਤੇ ਬਾਕੀ ਕੇਰਾਂ ਰਾਹ ਦੇ ਵਿੱਚ ਪਹਿਲਾਂ ਨਹਾਉਣ ਧੋਣ ਵਾਲਾ ਭਾਲਦੇ ਆਂਗੇ। ਪਰਸੋਂ ਅਸੀਂ ਨਹਾ ਕੇ ਤੁਰੇ ਸੀ, ਕੱਲ੍ਹ ਨਹਾਉਣ ਵਾਲਾ ਕਿਤੇ ਕੋਈ ਥਾਂ ਮਿਲਿਆ ਨਹੀਂਗਾ। ਤੇ ਕੇਰਾਂ ਨਹਾਉਣ ਧੋਣ ਵਾਲਾ ਭਾਲਦੇ ਆਂ। ਮੇਨ ਹਾਈਵੇ ਤੇ ਖੜ੍ਹੇ ਆਂਗੇ। ਜਾਂਦੀਆਂ ਸੜਕਾਂ ਵੈਸੇ ਦੋਨੇ ਜੈਪੁਰ ਨੂੰ ਹੈਗੀਆਂ। ਇੱਧਰ ਰਹਿ ਗਿਆ ਝੁੰਝਨੂ ਤੇ ਇੱਧਰ ਵੀ ਲੋਕੇਸ਼ਨਾਂ ਸੀਗੀਆਂ, ਬਟ ਇੱਧਰਲੀ ਲੋਕੇਸ਼ਨਾਂ ਜਿਹੜੀਆਂ ਜ਼ਿਆਦਾ ਦੂਰ ਸੀਗੀਆਂ ਤੇ ਝੁੰਝਨੂ ਥੋੜ੍ਹਾ ਜਿਹਾ ਨੇੜੇ ਆ, 57 ਕਿਲੋਮੀਟਰ ਹੈ। ਤੇ ਦੇਖਦੇ ਹਾਂ 57 ਕਿਲੋਮੀਟਰ ਕਿੰਨੇ ਚਿਰ 'ਚ ਕੱਢ ਦਿਆਂਗੇ। ਤੇ ਹਜੇ ਰਸਤੇ ਦੇ ਵਿੱਚ ਰੋਟੀ ਪਾਣੀ ਵੀ ਖਾਣਾ ਹੈਗਾ। ਕੇਰਾਂ ਬ੍ਰੇਕਫਾਸਟ ਕਰ ਲਿਆ ਸੀਗਾ। ਨਹਾ ਧੋ ਕੇ ਰੈਡੀ ਹੋ ਗਏ। ਕੱਲ੍ਹ ਨਹਾਤਾ ਨਹੀਂ ਗਿਆ ਤੇ ਅੱਜ ਨਹਾ ਕੇ ਆ ਢਾਬੇ ਤੇ ਨਹਾਤੇ ਆ, ਨਾਲੇ ਰੋਟੀ ਪਾਣੀ ਛਕ ਲਿਆ। ਤੇ ਬਾਈ ਪੈਸੇ ਵੀ ਨਹੀਂ ਲੈਂਦੇ ਸੀਗੇ, ਧੱਕੇ ਨਾਲ ਪੈਸੇ ਦੇ ਕੇ ਆਏ ਆ। ਨਹਾ ਧੋ ਲਏ, ਰੈਡੀ ਹੋ ਗਏ। ਪਾਣੀ ਦੀ ਵੈਲਿਊ ਤਾਂ ਸਹੀ ਆ ਕੇ ਨਾ ਇੱਥੇ ਪਤਾ ਲੱਗਦਾ। ਨਾ ਤਾਂ ਧਰਤੀ ਦਾ ਪਾਣੀ ਚੰਗਾ ਹੈਗਾ ਤੇ ਜਿਹੜੇ ਨਹਿਰਾਂ ਘੱਟੋ ਘੱਟ ਇੱਕ ਪਿੰਡ ਤੋਂ ਕੋਈ 20 ਕਿਲੋਮੀਟਰ ਦੂਰ ਹੈ, ਕੋਈ 25 ਕਿਲੋਮੀਟਰ ਹੈ, ਕਿਤੇ ਵੱਧ ਵੀ ਆ। ਅਸੀਂ ਇੱਥੇ ਇੱਕ ਬੰਦੇ ਨਾਲ ਗੱਲ ਕੀਤੀ ਵੀ ਤੁਸੀਂ ਪੀਣ ਵਾਲੇ ਪਾਣੀ ਦਾ ਕਿਵੇਂ ਕਰਦੇ ਹੋ? ਅਸੀਂ ਟੈਂਕੀਆਂ ਦੇਖੀਆਂ, ਤਕਰੀਬਨ ਹਰ ਘਰ ਦੇ ਬਾਹਰ ਜਿਹੜੀਆਂ ਟੈਂਕੀਆਂ ਉਹ ਆਪ ਨੇ ਰੱਖੀਆਂ ਹੋਈਆਂ ਵੀ ਪੀਣ ਵਾਲੇ ਪਾਣੀ ਦੀ ਬਾਹਲੀ ਦਿੱਕਤ ਆ, ਨਾ ਤਾਂ ਇਹ ਧਰਤੀ ਵਾਲਾ ਪਾਣੀ ਚੰਗਾ ਹੈਗਾ, ਉਹਦੇ ਕਰਕੇ ਬਣਾਈਆਂ ਹੋਈਆਂ ਹੈ। ਆਹ ਦੇਖ ਸਕਦੇ ਤੁਸੀਂ, ਉਹ ਸਾਹਮਣੇ ਡੱਗੀ ਹੈ, ਇੱਧਰ ਡੱਗੀਆਂ ਹੈਗੀਆਂ, ਚਾਰ ਚੁਫੇਰੇ ਡੱਗੀਆਂ ਹੀ ਡੱਗੀਆਂ ਹੈ। ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਦੋਂ ਦੇ ਅਸੀਂ ਰਾਜਸਥਾਨ ਦੇ ਬਾਰਡਰ ਕ੍ਰਾਸ ਐਂਟਰ ਹੋਏ ਆ ਨਾ, ਇਹਨਾਂ ਦੇ ਵਾਹਣਾਂ ਦੇ ਵਿੱਚ ਆਪਾਂ ਨੂੰ ਪਤਾ ਹੀ ਆ ਵੀ ਸਾਰੇ ਮਾਰੂ ਜੇ ਵਾਹਣ ਆ, ਹੁੰਦਾ ਹੈ ਨਹੀਂ ਕੁਛ। ਪਰ ਇੱਥੇ ਤਾਰ ਨਹੀਂ ਕੋਈ ਇਹੋ ਜਿਹਾ ਵਾਹਣ ਦੇਖਿਆ ਜਿਹੜਾ ਤਾਰ ਤੋਂ ਬਗੈਰ ਹੋਵੇ। ਤਾਰ ਆ ਚੱਲ ਐਂ ਹੋਇਆ ਸਿੰਗਲ ਹੋਈ ਫਿਰ ਵੀ ਠੀਕ ਰਹਿੰਦਾ ਨੰਗਾ, ਪਰ ਸਿੰਗਲ ਤਾਰ ਤਾਂ ਕਿਤੇ ਦੇਖੀ ਵੀ ਨਹੀਂ ਗੀ।
ਤਕਰੀਬਨ ਇੱਥੇ 6-6, 7-7 ਤਾਰਾਂ ਹੈਗੀਆਂ। ਕੋਈ ਵੀ ਖੇਤ ਇਹੋ ਜਿਹਾ ਨਹੀਂਗਾ ਵੀ ਜਿੱਥੇ ਤਾਰ ਨਾ ਲੱਗੀ ਹੋਵੇ। ਆਹ ਸੜਕ ਦੇ ਨਾਲ ਦੇਖ ਸਕਦੇ ਹੋ ਤੁਸੀਂ, ਜਿਵੇਂ ਆਹ ਤਾਰ ਆ ਗਈ, ਚਲੋ ਇਹ ਤਾਂ ਆਪਾਂ ਕਹਿ ਦਈਏ ਸੜਕ ਦਾ ਕਰਕੇ ਲੱਗੀ ਹੋਈ ਹੈ। ਆਹ ਤਾਰ ਆ ਗਈ। ਹਰ ਇੱਕ ਘਰ ਨੂੰ ਇੱਥੇ ਗੇਟ ਨਹੀਂ ਲੱਗੇ ਹੋਏ, ਮੇਨ ਤਾਰਾਂ ਲੱਗੀਆਂ ਹੋਈਆਂ ਹੈਗੀਆਂ। ਆਹ ਦੇਖੋ, ਐਂ ਤਾਰਾਂ ਲੱਗੀਆਂ ਹੋਈਆਂ ਖੇਤਾਂ 'ਚ, ਜਿੰਨੇ ਵੀ ਖੇਤ ਆ ਗਾਹਾਂ ਤੱਕ। ਪਤਾ ਨਹੀਂ ਹੁੰਦਾ ਤਾਂ ਕੁਝ ਦੇਖਿਆ ਨਹੀਂਗਾ, ਪਰ ਮੈਨੂੰ ਐਂ ਲੱਗਦਾ ਵੀ ਤਾਰਾਂ ਤੇ ਕਹਿਣ ਨੂੰ ਵੀ ਪੈਸੇ ਬਾਹਲੇ ਲਾ ਦੇ ਇਹਨਾਂ ਨੇ। ਤਾਰਾਂ ਦੇਖ, ਇੱਧਰ ਵੀ ਤਾਰਾਂ। ਇਹ ਤਾਂ ਐਂ ਲੱਗਦਾ ਜਿਵੇਂ ਪਾਕਿਸਤਾਨ ਦੇ ਬਾਰਡਰ ਤੇ ਆ ਗਏ ਹੁੰਦੇ ਹੈਗੇ। ਵਾਹਣ ਦੇ ਵਿੱਚ ਕੁਛ ਨਹੀਂ, ਪਰ ਤਾਰਾਂ ਬਾਹਲੀਆਂ ਲਾਈਆਂ ਹੋਈਆਂ ਨਜਾਇਜ਼ ਹੀ ਲੋੜੋਂ ਵੱਧ, ਜਿਹਦੇ ਜਿਹਦੇ ਵਾਹਣ ਹੈਗੇ। ਤੇ ਹਜੇ ਜਿੱਥੋਂ ਤੱਕ ਤੁਰਿਆ ਵਾਹਣਾਂ ਦੇ ਵਿੱਚ ਕੁਛ ਨਹੀਂ ਦੇਖਿਆ। ਇੱਕ ਤਾਂ ਨਿੱਕੀ ਨਿੱਕੀ ਕਣਕ ਹੀ ਦੇਖੀ ਸੀ, ਵਿਹਲੇ ਵਾਹਣ ਪਏ ਆ ਸਾਰੇ A to Z ਤਕਰੀਬਨ। ਬਟ ਇੱਕ ਚੀਜ਼ ਦਾ ਹੈਗਾ, ਇੱਥੇ ਜਿੰਨੇ ਵਾਹਣ ਵਾਹੇ ਹੈਗੇ ਕੋਈ ਹਲਾਂ ਨਾਲ ਵਾਹੁੰਦਾ ਨਹੀਂ ਦੇਖਿਆ। ਜਾਂ ਤਾਂ ਇਹਨਾਂ ਕੋਲ ਉਹ ਤਵੀਆਂ ਹੀ ਹੈਗੀਆਂ, ਉਹਦੇ ਨਾਲ ਵਾਹੁੰਦੇ ਆ ਇਹ, ਤੇ ਜਾਂ ਇਹ ਵਾਹੁੰਦੇ ਹੈਗੇ ਅਟਾਮਿਆਂ ਨਾਲ। ਤੇ ਅੱਜ ਦੁਪਹਿਰੇ ਸਾਡਾ ਥੋੜ੍ਹਾ ਜਿਹਾ ਸਫ਼ਰ ਰੁਕ ਗਿਆ ਸੀਗਾ, ਕਿਉਂਕਿ ਦੁਪਹਿਰੇ ਹਨੇਰੀ ਚੱਲ ਪਈ ਸੀਗੀ। ਜਿਹੜੀ ਸਾਈਡ ਨੂੰ ਅਸੀਂ ਜਾਣਾ ਸੀਗਾ ਉਸ ਸਾਈਡ ਤੇ ਹਵਾ ਸੀਗੀ, ਸਾਈਕਲੀਆਂ ਤੁਰਦੀਆਂ ਨਹੀਂ ਸੀਗੀਆਂ, ਜਾਂ ਰੁਕਣਾ ਪਿਆ, ਉਹਦਾ ਕਰਕੇ ਅਸੀਂ ਲੇਟ ਹੋ ਗਏ। ਅੱਜ ਮੈਨੂੰ ਲੱਗਦਾ ਵੀ ਟਾਰਗੇਟ ਅਸੀਂ ਮਥਿਆ ਤਾਂ ਥੋੜ੍ਹੇ ਸੀਗਾ, 50 ਕਿਲੋਮੀਟਰ ਦੇ।
हेलो, राम राम। आजो आजो। कौन सा गाँव है? कौन सा गाँव है? यही है।
झुंझुनू कितनी बाट है? झुंझुनू?
35 किलोमीटर।
35?
25।
25, ਠੀਕ ਹੈ।
और बढ़िया हो? बहुत बढ़िया। जाते हो? हाँ।
ਲੰਘੇ ਜਾਂਦੇ ਸੀ ਰਸਤੇ ਤੇ ਸਾਡੀ ਨਿਗਾਹ ਪਈ ਇੱਥੇ, ਜਿਵੇਂ ਅਸੀਂ ਦੇਖੀ ਜਾਂਦੇ ਹਾਂ ਹਨਾ, ਘੱਟੋ ਘੱਟ ਵੀ 150 ਕਿਲੋਮੀਟਰ ਤੋਂ ਅਸੀਂ ਤੁਰੇ ਹਾਂ, ਰੇਤੇ ਹੀ ਰੇਤਾ ਤਕਰੀਬਨ ਚਾਰੇ ਚੁਫੇਰੇ, ਠੀਕ ਹੈ। ਪਰ ਇੱਥੋਂ ਆਹ ਚੀਜ਼ ਦੇਖ ਕੇ ਐਂ ਲੱਗਦਾ ਵੀ ਜਿਵੇਂ ਆਪਾਂ ਕੋਈ ਉੱਧਰ ਹਿਮਾਚਲ ਵਾਲੀ ਸਾਈਡ ਵਗ ਗਏ ਹੁੰਦੇ ਹਾਂ। ਪਤਾ ਨਹੀਂ ਕਿਵੇਂ ਐਡੇ ਐਡੇ ਪੱਥਰ ਇੱਥੇ ਆਏ। ਚਾਰ ਚੁਫੇਰੇ ਰੇਤੇ ਹੀ ਰੇਤਾ ਹੈ, ਤੁਸੀਂ ਕਿਤੇ ਵੀ ਦੇਖ ਸਕਦੇ ਹੋਗੇ। ਤੇ ਉਹ ਸਾਈਡ ਜਿਹੜੇ ਐਦੂੰ ਵੀ ਜ਼ਿਆਦਾ ਵੱਡੇ ਵੱਡੇ ਪੱਥਰ ਹੈਗੇ। ਉਹ ਪੱਥਰ ਆ ਜਿਹੜਾ ਸਿਰੇ ਤੇ ਦੇਖਿਆ, ਉਹ ਸਿੱਧਾ ਖੜ੍ਹਵਾਂ ਗਾ। ਇਹ ਕਮਾਲ ਦੀ ਗੱਲ ਆ, ਤੁਸੀਂ ਦੇਖੋ ਉਹ ਉੱਥੋਂ ਤੱਕ ਹੈਗੇ। ਇਹ ਪੱਥਰ ਦਾ ਦੇਖ ਕੇ ਐ ਹਿਮਾਚਲ ਵਾਲੀ ਫੀਲਿੰਗ ਆਉਂਦੀ ਇੱਥੇ। ਸੋਚਣ ਵਾਲੀ ਗੱਲ ਹੈ ਵੀ ਐਡੇ ਐਡੇ ਪੱਥਰ ਇੱਥੇ ਇਹ ਆਏ ਕਿਵੇਂ? ਚਾਰ ਚੁਫੇਰੇ ਸਾਰਾ ਰੇਤਾ ਹੀ ਰੇਤਾ ਹੈਗਾ।
ਤੇ ਪੱਥਰ ਦੇਖੋ ਤੁਸੀਂ ਕਿੱਡੇ ਵੱਡੇ ਵੱਡੇ ਆ। ਦੇਖੋ, ਪਰਲੀ ਸਾਈਡ ਤਾਰ ਲੱਗੀ ਹੈ, ਨਹੀਂ ਤੁਹਾਨੂੰ ਪਰਲੀ ਸਾਈਡ ਵੀ ਜਾ ਕੇ ਦਿਖਾ ਦਿੰਦੇ। ਪਰ ਇੱਕ ਸੋਚਣ ਵਾਲੀ ਗੱਲ ਹੈ ਵੀ ਚਾਰ ਚੁਫੇਰੇ ਸਾਰਾ ਰੇਤੇ ਰੇਤਾ, ਇੱਥੇ ਹੀ ਇਕੱਲੀ ਇਹ ਜਿਹੜੇ ਪੱਕੇ ਪਹਾੜ ਕਿਵੇਂ ਆਏ? ਪੱਕੇ ਪਹਾੜ ਬਣ ਗਏ ਸਾਰੇ ਇੱਥੇ। ਕਮਾਲ ਦੀ ਗੱਲ ਹੈ। ਝੱਜਰ ਪਹੁੰਚ ਗਏ ਬਈ, ਪਹੁੰਚ ਗਏ ਨਵੀਂ ਲੋਕੇਸ਼ਨ ਤੇ। ਤੇ ਅੱਜ ਦੇ ਬਲੌਗ ਦੀ ਸਮਾਪਤੀ ਇੱਥੇ ਹੀ ਕਰਾਂਗੇ। ਹੋ ਸਕੇ ਤਾਂ ਤੁਹਾਨੂੰ ਕੁਝ ਚੀਜ਼ਾਂ ਹੋਰ ਦਿਖਾ ਦੀ, ਨਹੀਂ ਸੁਬਾਹ ਦਿਖਾਵਾਂਗੇ ਤੁਹਾਨੂੰ। ਆਹ ਮੰਦਿਰ ਬਹੁਤ ਵੱਡਾ ਹੈਗਾ, ਦੇਖ ਸਕਦੇ ਹੋ ਤੁਸੀਂ। ਸਾਰਾ ਕੁਝ ਤੁਹਾਨੂੰ ਸੁਬਾਹ ਦਿਖਾਵਾਂਗੇ।